ਕਿਰਨ, ਬਾਕੀ ਗੱਲਾਂ ਤੇ ਠੀਕ ਹੀ, ਪਰ ਤੂੰ ਆ ਚੋਰੀ ਵਾਲਾ ਇਲਜ਼ਾਮ ਮੇਰੀ ਮਾਂ ਤੇ ਨਾ ਲਾ।
ਨਾ, ਮੈਂ ਝੂਠ ਨਹੀਂ ਬੋਲਣ ਦੀ। ਮੇਰੇ ਫੋਨ 'ਚ ਦੀਦੀ ਦੀ ਫੋਟੋ ਵੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਉਹੀ ਟਾਪਸ ਪਾਏ ਆ ਜਿਹੜੇ ਮੇਰੇ ਟਾਪਸ ਗਵਾਚੇ ਸੀ।
ਕਿੰਨੇ ਦਿਨ ਹੋ ਗਏ ਆ ਇਹਨੂੰ ਪੇਕਿਆਂ ਤੋਂ ਆਈ ਨੂੰ, ਇਹਨੇ ਤੇ ਮੈਨੂੰ ਅਜੇ ਤਿੱਕਨ ਦੱਸਿਆ ਮੈਂ ਪੇਕਿਆਂ ਤੋਂ ਕੀ ਕੁਛ ਲੈ ਕੇ ਆਈ ਆ। ਇਹਨੂੰ ਮੈਂ ਆਪ ਹੀ ਪੁੱਛਣੀ ਆ ਵੀ ਤੂੰ ਕੀ ਕੁਛ ਲੈ ਕੇ ਆਈ ਆ ਪੇਕਿਆਂ ਤੋਂ। ਇਹਨੇ ਆਪਣੇ ਆਪ ਨਹੀਂ ਦੱਸਣਾ ਮੈਨੂੰ। ਨੀ ਮਹਾਰਾਣੀਏ, ਤੇਰੀ ਮਾਂ ਨੇ ਕਿਹੜੀ ਮੱਤ ਸਿਖਾ ਕੇ ਤੇ ਨਰਕ ਘੱਲਿਆ ਆ?
ਮੰਮੀ ਜੀ, ਕੀ ਕਹਿਣ ਜੇ ਤੁਸੀਂ? ਮੈਂ ਸਮਝੀ ਨਹੀਂ ਕੁਝ।
ਹੁਣ ਮੇਰੀ ਗੱਲ ਦੀ ਤੈਨੂੰ ਸਮਝ ਕਿੱਥੋਂ ਆਉਣੀ ਆ?
ਸਰਬਜੀਤ, ਤੂੰ ਕਿਉਂ ਇਹਨਾਂ ਕਿਰਨ ਗੁੱਸੇ ਨਾਲ ਬੋਲਣ ਡਈ ਆ? ਕੀ ਗੱਲ ਹੋ ਗਈ ਆ?
ਤੁਸੀਂ ਨਾ ਅੱਜ ਬੋਲੋ ਜੀ, ਮੈਨੂੰ ਅੱਜ ਇਹਦੇ ਨਾਲ ਗੱਲ ਕਰ ਹੀ ਲੈਣ ਦਿਓ। ਮੈਨੂੰ ਵੀ ਤਾਂ ਪਤਾ ਲੱਗੇ ਕੀ ਪੇਕਿਆਂ ਤੋਂ ਸਿੱਖ ਕੇ ਆਈ ਆ।
ਮੰਮੀ ਜੀ, ਤੁਸੀਂ ਮੈਨੂੰ ਗੱਲ ਤੇ ਦੱਸੋ, ਗੱਲ ਕੀ ਹੋਈ ਹੈ? ਨਾਲੇ ਮੈਂ ਪੇਕਿਆਂ ਤੋਂ ਕੀ ਸਿੱਖ ਕੇ ਆਉਣਾ ਸੀ?
ਨਹੀਂ, ਜੇ ਤੂੰ ਸਿੱਖ ਕੇ ਨਹੀਂ ਆਈ ਤੇ ਤੂੰ ਐਤਕਾ ਦੱਸਿਆ ਕਿਉਂ ਨਹੀਂ ਮੈਨੂੰ ਮੈਂ ਕੀ ਕੁਛ ਪੇਕਿਆਂ ਤੋਂ ਲੈ ਕੇ ਆਈ ਆ? ਅੱਗੇ ਤੇ ਝੱਟ ਦੱਸ ਦਿੰਦੀ ਰਹੀ ਆਣ ਕੇ।
ਮੰਮੀ ਜੀ, ਐਤਕਾ ਮੈਂ ਕੁਝ ਖਾਸ ਨਹੀਂ ਲੈ ਕੇ ਆਈ, ਕਿਉਂਕਿ ਹਰਕਿਰਤ ਮੇਰੇ ਨਾਲ ਹੀ ਤੇ ਉਹਨੇ ਮੈਨੂੰ ਕੁਝ ਖਰੀਦਣ ਨਹੀਂ ਦਿੱਤਾ, ਤਾਂ ਕਰਕੇ ਨਹੀਂ ਮੈਂ ਤੁਹਾਨੂੰ ਦੱਸਿਆ।
ਨਹੀਂ, ਜੇ ਤੂੰ ਕੁਝ ਖਰੀਦਿਆ ਨਹੀਂ ਤੇ ਮਾਂ ਤੇਰੀ ਨੇ ਤੈਨੂੰ ਖਾਲੀ ਹੱਥੀਂ ਤੋਰਤਾ ਆ?
ਸਰਬਜੀਤ, ਗੱਲ ਨੂੰ ਬਹੁਤਾ ਵਧਾਈ ਜਾਣੀ ਹੁੰਦਾ, ਗੱਲ ਨੂੰ ਠੰਡਿਆ ਪਾਈਦਾ। ਜਾ ਕਿਰਨ ਪੁੱਤ, ਤੂੰ ਜਾ ਕੇ ਕੰਮ ਕਰ ਆਪਣਾ। ਨਾ ਤੇਰਾ ਕੋਈ ਮਤਲਬ ਨਹੀਂ ਹੈ ਕਿਰਨ ਨੂੰ ਪੁੱਛਣ ਦਾ। ਉਹ ਧੀ ਨੂੰ ਆਪਣੀ ਕੁਛ ਦੇਣ ਭਾਵੇਂ ਨਾ ਦੇਣ।
ਪੁੱਛਾਂ ਕਿਉਂ ਨਾ, ਮੈਨੂੰ ਤਾਂ ਪਤਾ ਲੱਗੇ ਇਹਦੇ ਮਾਂ ਪਿਓ ਕੀ ਦੇਣ ਲੈਣ ਕਰਦੇ ਨੇ।
ਚੱਲ ਤੂੰ ਐਵੇਂ ਨਾ ਆਪਣੇ ਮਨ ਤੇ ਬੋਝ ਪਾਈ ਜਾ, ਪਾਣੀ ਦਾ ਗਲਾਸ ਲਿਆ ਉੱਠ ਕੇ।
ਚੱਲ ਫੜਾਉਣੀ ਆ।
ਮੰਮੀ ਜੀ, ਓਲੇ ਰੱਖਣਾ ਮੈਂ ਤੁਹਾਡੇ ਤੋਂ ਸਿੱਖਿਆ ਵਾ, ਤੁਸੀਂ ਮਜਬੂਰ ਕੀਤਾ ਮੈਨੂੰ ਓਲੇ ਰੱਖਣ ਨੂੰ। ਮੰਮੀ ਜੀ, ਆ ਮੇਰੇ ਪੇਕਿਆਂ ਨੇ ਮੈਨੂੰ ਕੱਪੜੇ ਦਿੱਤੇ ਆ। ਆ ਦੋ ਸੂਟ ਮੇਰੇ ਆ, ਨਵ ਦੇ ਤੇ ਹਰਕਿਰਤ ਦੇ ਆ।
ਨਹੀਂ, ਤੇਰੇ ਪੇਕੇ ਤੈਨੂੰ ਦੇਣ ਵਾਰੀ ਹੱਥ ਕੇ ਘੁੱਟਦੇ ਨੇ। ਨਹੀਂ, ਸਾਡੇ ਵੱਲ ਹੀ ਵੇਖ, ਸਾਡੀ ਧੀ ਜਿਹੜੀ ਚੀਜ਼ ਨੂੰ ਹੱਥ ਲਾਏ ਅਸੀਂ ਉਹ ਲੈ ਕੇ ਦੇ ਦਿੰਨੇ ਆ, ਤੇ ਤੇਰੇ ਪੇਕੇ ਆਈ ਵਾਰ ਤੈਨੂੰ ਚਾਰ ਸੂਟ ਦੇ ਕੇ ਤੇਰੇ ਮੱਥੇ ਮਾਰਦੇ ਨੇ। ਨਾਲੇ ਹੁਣ ਬੈਠੀ ਨਾ ਰਹਿ, ਜਿਹੜੇ ਪਰੋਲੇ ਤੇਰੇ ਪੇਕਿਆਂ ਨੇ ਦਿੱਤੇ ਸੀ ਹੁਣ ਚੁੱਕ ਕੇ ਮੇਰੇ ਅੱਖਾਂ ਸਾਹਮਣੇ ਦੂਰ ਲੈ ਜਾ।
ਠੀਕ ਆ ਮੰਮੀ ਜੀ। ਮੰਮੀ ਦਾ ਫੋਨ। ਹੈਲੋ, ਹਾਂਜੀ ਮੰਮੀ।
ਹੋਰ ਪੁੱਤ, ਘਰੇ ਠੀਕ ਨੇ ਸਾਰੇ?
ਹਾਂਜੀ ਮੰਮੀ, ਸਾਰੇ ਠੀਕ ਨੇ, ਤੁਸੀਂ ਦੱਸੋ?
ਹਾਂ ਪੁੱਤ, ਅਸੀਂ ਵੀ ਠੀਕ ਆ।
ਮੈਨੂੰ ਲੱਗਦਾ ਆਪਣੀ ਮਾਂ ਨਾਲ ਫੋਨ ਤੇ ਗੱਲਾਂ ਕਰਨ ਡਈ ਆ। ਇਹਦੀ ਮਾਂ ਨੂੰ ਤਾਂ ਮੈਂ ਲਾਮਾ ਦਿੰਨੀ ਆ, ਐਤਕਾਂ ਕੀ ਆਪਣੀ ਧੀ ਨੂੰ ਸਿਖਾਲ ਕੇ ਘੱਲਿਆ ਈ। ਕਿਰਨ, ਫੋਨ ਦਾ ਕਹਿਣਾ ਛੱਡ ਤੇ ਕੋਠੇ ਦੇ ਕੱਪੜੇ ਲਾਹ ਲਿਆ, ਧੁੱਪ ਨਾਲ ਸੜ ਗਏ ਹੋਣੇ ਆ।
ਚਲੋ ਠੀਕ ਹੈ ਮੰਮੀ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦੀ ਹਾਂ।
ਕਿਰਨ, ਭੈਣ ਜੀ ਦਾ ਫੋਨ ਆਉਣ ਡਿਆ, ਮੇਰੀ ਉਹਦੇ ਨਾਲ ਗੱਲ ਕਰਾ। ਆਪ ਤਾਂ ਮੇਰੀ ਕੁੜੀ ਨੇ ਮੇਰੇ ਨਾਲ ਗੱਲ ਹੀ ਨਹੀਂ ਕਰਨੀ, ਲੈ ਮੈਂ ਹੀ ਹਾਲ ਚਾਲ ਪੁੱਛ ਲੈਨੀ ਆ।
ਆ ਲਓ ਮੰਮੀ ਜੀ, ਕਰ ਲਓ ਗੱਲ।
ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਮੈਂ ਭੈਣ ਜੀ ਨੂੰ ਤੇ ਹਾਲ ਚਾਲ ਪੁੱਛਣਾ, ਚਲ ਮੈਂ ਹੀ ਪੁੱਛ ਲੈਂਦੀ ਆ। ਮੈਨੂੰ ਤਾਂ ਲੱਗਦਾ ਤੁਹਾਡਾ ਰਿਸ਼ਤਾ ਤੁਹਾਡੀ ਧੀ ਨਾਲ ਹੀ ਆ, ਸਾਡੇ ਨਾਲ ਤਾਂ ਤੁਹਾਡਾ ਰਿਸ਼ਤਾ ਹੀ ਹੈ ਨੀਗਾ।
ਨਹੀਂ ਨਹੀਂ ਭੈਣ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਜਦੋਂ ਵੀ ਫੋਨ ਲਾਉਂਦੀ ਆ, ਸਾਰਿਆਂ ਤੋਂ ਪਹਿਲਾਂ ਤੁਹਾਡੇ ਬਾਰੇ ਹੀ ਪੁੱਛਦੀ ਆ।
ਚਲੋ ਕੋਈ ਗੱਲ ਨਹੀਂ, ਪੁੱਛੋ ਭਾਵੇਂ ਨਾ ਪੁੱਛੋ, ਤੁਹਾਡੀ ਮਰਜ਼ੀ ਆ।
ਹੋਰ ਸੁਣਾਓ ਭੈਣ ਜੀ, ਸਿਹਤ ਠੀਕ ਹੈ ਤੁਹਾਡੀ?
ਸਿਹਤ ਤੁਹਾਡੀ ਕੁੜੀ ਨੇ ਮੇਰੀ ਖਰਾਬ ਕੀਤੀ ਆ।
ਕਿਉਂ, ਕੀ ਗੱਲ ਹੋ ਗਈ ਭੈਣ ਜੀ?
ਤੁਸੀਂ ਇਹਨੂੰ ਕੀ ਸਿਖਾ ਕੇ ਭੇਜਿਆ? ਪੇਕਿਆਂ ਤੇ ਕੋਈ ਚੀਜ਼ ਲਿਆਈਏ ਤੇ ਘਰ ਆਣ ਕੇ ਵਿਖਾਈ ਦੀ ਨਹੀਂ ਹੁੰਦੀ।
ਨਾ ਨਾ ਭੈਣ ਜੀ, ਮੈਂ ਆਪਣੀ ਧੀ ਨੂੰ ਇਹੋ ਜਿਹੀਆਂ ਮੱਤਾਂ ਕਿਉਂ ਦੇਵਾਂਗੀ? ਨਾਲੇ ਕਿਰਨ ਜੋ ਕੁਝ ਵੀ ਲਿਆਉਂਦੀ ਆ, ਉਹ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਹੀ ਵਿਖਾਉਂਦੀ ਆ।
ਭੈਣ ਜੀ ਪਹਿਲਾਂ ਵਿਖਾਉਂਦੀ ਸੀ ਤੇ ਹੁਣ ਨਹੀਂ ਵਿਖਾਉਂਦੀ। ਇਹ ਤੁਹਾਡੀ ਮੱਤ ਦਿੱਤੀ ਮੈਨੂੰ ਚੰਗੀ ਨਹੀਂ ਗੀ ਲੱਗੀ।
ਲੈ ਦੱਸ, ਭੈਣ ਜੀ ਨੇ ਮੈਨੂੰ ਐਡਾ ਵੱਡਾ ਲਾਮਾ ਦਿੱਤਾ। ਗੱਲ ਕੀ ਹੋਈ ਆ? ਮੈਨੂੰ ਕੁੜੀ ਨੂੰ ਫੋਨ ਲਾ ਕੇ ਪੁੱਛਣਾ ਹੀ ਪੈਣਾ ਆ।
ਵੇ ਨਾ ਵਾ, ਇੱਧਰ ਆ, ਗੱਲ ਸੁਣ ਮੇਰੀ।
ਹਾਂਜੀ, ਆਇਆ ਮੰਮੀ। ਮੰਮੀ ਨੇ ਪਤਾ ਨਹੀਂ ਹੁਣ ਕੀ ਕਹਿਣਾ ਆ, ਵੇਖਦਾ ਜਾ ਕੇ। ਹਾਂਜੀ ਮੰਮੀ, ਕੀ ਕਹਿਣ ਡੇ ਸੀ?
ਏਦਾਂ ਕਰ, ਸ਼ਹਿਰ ਜਾ ਕੇ ਭੈਣ ਆਪਣੀ ਸਮਾਨ ਲਿਆ ਦੇ।
ਸਮਾਨ ਲਿਆ ਦੇ? ਕਿਹੜਾ ਸਮਾਨ ਮੰਮੀ?
ਵੇ ਤੂੰ ਆਪੇ ਫੋਨ ਲਾ ਕੇ ਪੁੱਛ ਲੈ ਉਹਨੂੰ ਕੀ ਚਾਹੀਦਾ, ਮੈਨੂੰ ਤਾਂ ਉਹਦੀਆਂ ਗੱਲਾਂ ਦੀ ਸਮਝ ਹੀ ਨਹੀਂ ਲੱਗਦੀ।
ਚੱਲ ਠੀਕ ਆ ਮੰਮੀ, ਇਦਾਂ ਕਰਦਾ ਆ, ਮੈਂ ਫਿਰ ਨਾ ਕਿਰਨ ਨੂੰ ਨਾਲ ਲੈ ਜਾਂਦਾ ਆ ਤੇ ਆਪੇ ਉਹ ਭੈਣ ਨਾਲ ਫੋਨ ਤੇ ਗੱਲ ਕਰਕੇ ਪੁੱਛ ਲੇਗੀ ਉਹਨੂੰ ਕੀ ਚਾਹੀਦਾ ਆ। ਤੁਹਾਨੂੰ ਸਮਝ ਨਹੀਂ ਲੱਗਦੀ ਉਹਦੀਆਂ ਗੱਲਾਂ ਦੀ ਤੇ ਮੈਨੂੰ ਕਿੱਥੇ ਲੱਗਣੀ ਆ।
ਚੱਲ ਠੀਕ ਹੈ, ਜਾ ਫਿਰ ਲੈ ਜਾ ਨਾਲ ਉਹਨੂੰ।
ਚਲੋ ਠੀਕ ਆ ਮੰਮੀ।
ਮੇਰੀ ਗੱਲ ਸੁਣ ਲੈ ਭਗਵਾਨ ਨੇ, ਕੁੜੀ ਦੀਆਂ ਨੇ ਸਾਰੀਆਂ ਗੱਲਾਂ ਮੰਨੀ ਜਾ ਕਰ। ਹੁਣ ਜਿੱਥੇ ਵਿਆਹੀ ਆ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਆ, ਆਪੇ ਉਹ ਲੈ ਕੇ ਦਿਆ ਕਰਨਗੇ ਜੋ ਵੀ ਲੈਣਾ। ਕੱਲ ਨੂੰ ਔਖੀ ਹੋਣਾ ਤੂੰ ਹੀ।
ਤੁਹਾਨੂੰ ਮੇਰੀ ਧੀ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ। ਉਹਨੂੰ ਜਿਹੜੀ ਚੀਜ਼ ਦੀ ਲੋੜ ਹੈ ਅਸੀਂ ਨੇ ਲੈ ਕੇ ਦਿੱਤੀ ਤੇ ਕੌਣ ਲੈ ਕੇ ਦਊਗਾ?
ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਤੂੰ ਆਪਣੀ ਮਰਜ਼ੀ ਕਰੀ ਜਾ ਜਿਹੜੀ ਵੀ ਕਰਨੀ ਆ।
ਹੋਰ ਫਿਰ ਕਿਰਨ ਬੈਠੀ ਆ?
ਹਾਂਜੀ ਨਾ, ਬੈਠੀ ਹਾਂ।
ਤੇ ਮੇਰੀ ਗੱਲ ਸੁਣ, ਚੱਲ ਫਿਰ ਤੈਨੂੰ ਸ਼ਹਿਰ ਘੁਮਾ ਕੇ ਲਿਆਵਾਂ ਅੱਜ।
ਸ਼ਹਿਰ?
ਹਾਂ।
ਕੀ ਕਰਨ ਜਾਣਾ ਨਵੀਂ ਸ਼ਹਿਰ?
ਉਹ ਕਿਰਨ, ਮੰਮੀ ਕਹਿਣ ਡਈ ਸੀ ਵੀ ਭੈਣ ਨੂੰ ਨਾ ਕੋਈ ਸਮਾਨ ਭੇਜਣਾ ਆ, ਤੇ ਮੈਂ ਸੋਚਿਆ ਵੀ ਮੈਂ ਇਕੱਲੇ ਨੇ ਕੀ ਜਾਣਾ ਆ, ਤੈਨੂੰ ਲੈ ਜਾਣਾ ਸ਼ਹਿਰ, ਨਾਲੇ ਇਸੇ ਬਹਾਨੇ ਘੁੰਮ ਫਿਰ ਆਵਾਂਗੇ। ਹੈਂ, ਕਿੰਨਾ ਚਿਰ ਹੋ ਗਿਆ ਸ਼ਹਿਰ ਗਿਆ ਨੂੰ ਇਕੱਠਿਆਂ।
ਚਲੋ ਠੀਕ ਹੈ ਨਵ, ਤੁਸੀਂ ਦਸ ਮਿੰਟ ਰੁਕੋ, ਮੈਂ ਆਈ ਹੁਣੇ ਸਿਰ ਵਾਹ ਕੇ।
ਚੱਲ ਠੀਕ ਆ, ਛੇਤੀ ਕਰੀ, ਮੰਮੀ ਕਾਹਲੇ ਪੈਣ ਡੇ ਸੀ।
ਚਲੋ ਠੀਕ ਹੈ।
ਹਾਂ। ਕਿਰਨ, ਇਹ ਕੀ ਕੀਤਾ ਤੂੰ? ਘਰੇ ਸਾਰੇ ਹੈ ਤੇ ਸਹੀ ਆ, ਤੇ ਤੂੰ ਫਿਰ ਵੀ ਤਾਲਾ ਲਾਤਾ ਦਰਵਾਜ਼ੇ ਨੂੰ।
ਨਵ, ਮੰਮੀ ਸਾਰਾ ਦਿਨ ਬਾਹਰ ਬੈਠੇ ਰਹਿੰਦੇ ਆ ਤੇ ਘਰੇ ਸਾਫ ਸਫਾਈਆਂ ਕਰਨ ਵਾਲੀ ਆਉਂਦੀ ਆ, ਤੇ ਜੇ ਕੋਈ ਚੀਜ਼ ਇੱਧਰ ਉੱਧਰ ਹੋ ਗਈ ਤੇ ਫੇਰ ਕਿਹਨੂੰ ਕਹਿਣਾ ਵਾ?
ਅੱਛਾ ਜੀ, ਚਲੋ ਤੁਹਾਨੂੰ ਜ਼ਿਆਦਾ ਪਤਾ ਮੇਰੇ ਨਾਲੋਂ, ਜੇ ਤੁਹਾਨੂੰ ਚੰਗਾ ਲੱਗਦਾ ਤੇ ਠੀਕ ਆ, ਲਾਤਾ ਤਾਲਾ ਤੇ ਕੋਈ ਗੱਲ ਨਹੀਂ। ਚੱਲੀਏ ਹੁਣ ਸ਼ਹਿਰ ਨੂੰ ਫਿਰ?
ਚਲੋ।
ਚੱਲ।
ਚੱਲ ਨਵ ਤੇ ਕਿਰਨ ਚਲ ਗਏ ਸ਼ਹਿਰ, ਭਲਾ ਵੇਹਨੀ ਆ ਮਹਾਰਾਣੀ ਕੀ ਲੰਬਾਰੀ ਚਲਕਾਈ ਫਿਰਦੀ।
ਬੂਹੇ ਨੂੰ ਤਾਲਾ ਲੱਗਾ ਆ, ਇਹਦੀ ਇੰਨੀ ਹਿੰਮਤ, ਇਹ ਤਾਲਾ ਲਾ ਕੇ ਸ਼ਹਿਰ ਗਈ ਆ। ਕੋਈ ਗੱਲ ਨਹੀਂ, ਅੱਜ ਆ ਲੈਂਦੇ ਇਹਨੂੰ ਘਰ, ਇਹਨੂੰ ਮੈਂ ਪੁੱਛਾਂ ਕਿ ਦਰਵਾਜ਼ੇ ਨੂੰ ਤਾਲਾ ਕਿਵੇਂ ਲਾਈਦਾ ਆ। ਉਹ ਆ ਗਈ ਮਹਾਰਾਣੀ, ਇਹਨੂੰ ਪੁੱਛਣੀ ਤਾਲਾ ਕਿਉਂ ਲਾ ਕੇ ਗਈ ਹੈ ਬੂਹੇ ਨੂੰ।
ਗਰਮੀ ਬੜੀ ਲੱਗਣ ਡਈ ਆ ਕਿਰਨ।
ਹਾਂਜੀ ਮੈਮ।
ਏਦਾਂ ਕਰ, ਪਾਣੀ ਦਾ ਗਲਾਸ ਫੜ ਕੇ ਲਿਆ ਪਹਿਲਾਂ।
ਚਲੋ ਠੀਕ ਹੈ।
ਆਹੋ।
ਨਹੀਂ, ਪਾਣੀ ਇਹਨੂੰ ਬਾਅਦ ਚ ਲਿਆ ਕੇ ਦਈ, ਪਹਿਲਾਂ ਇਹ ਦੱਸ ਬੂਹੇ ਨੂੰ ਤਾਲਾ ਕਿਉਂ ਲਾ ਕੇ ਗਈ, ਤੇਰੀ ਇੰਨੀ ਹਿੰਮਤ?
ਉਹ ਮੰਮੀ, ਕਿਰਨ ਤਾਲਾ ਤਾਂ ਲਾ ਕੇ ਗਈ ਸੀ ਵੀ ਤੁਸੀਂ ਘਰ ਇਕੱਲੇ ਰਹਿੰਦੇ ਜੇ ਤੇ ਮਗਰੋਂ ਕੰਮ ਵਾਲੀਆਂ ਆਉਂਦੀਆਂ ਆ, ਤੇ ਜੇ ਕੱਲ ਨੂੰ ਕੋਈ ਉੱਨੀ ਇੱਕੀ ਹੋ ਜੇ ਤੇ ਫੇਰ?
ਨਹੀਂ, ਕੰਮ ਵਾਲੀਆਂ ਹੁੰਦੀਆਂ ਨੂੰ ਸਤੀਆਂ ਹੋ ਗਈਆਂ ਨੇ, ਮੇਰੇ ਘਰ ਤੇ ਸੂਈ ਨਹੀਂ ਹਿੱਲੀ, ਤੇਰੇ ਕਮਰੇ 'ਚ ਕੀ ਲੈ ਜਾਣਾ ਉਹਨਾਂ ਨੇ? ਤੂੰ ਸਾਫ਼-ਸਾਫ਼ ਦੱਸ, ਕਮਰੇ ਨੂੰ ਤਾਲਾ ਕਿਉਂ ਲਾਇਆ ਸੀ?
ਕਿਰਨ ਪੁੱਤ, ਤੂੰ ਕਮਰੇ ਤਾਲਾ ਮਾਰ ਕੇ ਚੰਗਾ ਨਹੀਂ ਕੀਤਾ। ਕਿਰਨ ਪੁੱਤ, ਜੇ ਮਗਰੋਂ ਕੋਈ ਰਿਸ਼ਤੇਦਾਰ ਆ ਜੇ, ਤੂੰ ਇਹਨੇ ਇਹੋ ਕਹਿਣਾ ਨਾ ਵੀ ਇਹਨੇ ਨਹੁੰ ਤਾਲਾ ਮਾਰ ਕੇ ਜਾਂਦੀ ਆ।
ਬੜਾ ਚਿਰ ਹੋ ਗਿਆ ਮੈਨੂੰ ਚੁੱਪ ਕੀਤੀ ਨੂੰ, ਪਰ ਮੈਨੂੰ ਹੁਣ ਆਪਣਾ ਮੂੰਹ ਖੋਲਣਾ ਹੀ ਪੈਣਾ ਵਾ, ਨਹੀਂ ਤੇ ਮੈਂ ਇਹਨਾਂ ਸਾਹਮਣੇ ਝੂਠੀ ਪੈ ਜਾਣਾ ਵਾ।
ਨਹੀਂ, ਬੋਲਦੀ ਕਿਉਂ ਨਹੀਂ, ਚੁੱਪ ਕਿਉਂ ਹੋ ਗਈ ਆ? ਬੂਹੇ ਨੂੰ ਤਾਲਾ ਕਿਉਂ ਲਾਇਆ ਸੀ?
ਮੰਮੀ ਜੀ, ਬੂਹੇ ਨੂੰ ਤਾਲਾ ਲਾਉਣ ਵਾਸਤੇ ਤੁਸੀਂ ਮੈਨੂੰ ਮਜਬੂਰ ਕੀਤਾ ਸੀ।
ਮੰਮੀ ਨੇ ਮਜਬੂਰ ਕੀਤਾ ਕਿਰਨ ਨੂੰ ਤਾਲਾ ਲਾਉਣ ਵਾਸਤੇ? ਕਿਉਂ ਕਿਰਨ, ਇਹ ਬੋਲਣ ਕੀ ਡਈ ਆ ਤੂੰ? ਮੈਨੂੰ ਸਾਫ਼-ਸਾਫ਼ ਦੱਸ ਗੱਲ ਕੀ ਹੋਈ ਆ। ਮੰਮੀ ਨੇ ਤੈਨੂੰ ਕਾਹਤੋਂ ਮਜਬੂਰ ਕਰਨਾ ਸੀ ਤਾਲਾ ਲਾਉਣ ਵਾਸਤੇ?
ਨਵ, ਮੈਂ ਬੜੇ ਚਿਰ ਦੀ ਚੁੱਪ ਹਾਂ, ਪਰ ਮੈਨੂੰ ਹੁਣ ਸਾਰੀ ਸੱਚਾਈ ਦੱਸਣੀ ਪੈਣੀ ਆ।
ਕਿਹੜੀ ਸੱਚਾਈ ਕਿਰਨ ਦੱਸਣੀ ਪੈਣੀ ਤੈਨੂੰ?
ਨਵ, ਸੁਣੋ ਫਿਰ, ਅੱਜ ਤੋਂ ਦੋ ਮਹੀਨੇ ਪਹਿਲਾਂ।
ਚੱਲ ਮਹਾਰਾਣੀ ਚਲ ਗਈ ਪੇਕੇ, ਪਰ ਅਲਮਾਰੀ ਖੋਲ ਕੇ ਵੇਖਨੀ ਆ, ਮੇਰੇ ਪੁੱਤ ਦੀ ਕਮਾਈ ਪੇਕੇ ਤੇ ਨਹੀਂ ਦੇਈ ਜਾਂਦੀ। ਆਹ ਸੂਟ ਕਦੋਂ ਲੈ ਕੇ ਆਈ ਆ? ਇਹਨੇ ਤੇ ਮੈਨੂੰ ਦੱਸਿਆ ਨਹੀਂਗਾ। ਏਦਾਂ ਕਰਨੀ ਆ, ਇਹ ਸੂਟ ਕੁੜੀ ਲਈ ਰੱਖ ਲੈਣੀ ਆ, ਜੇ ਪੁੱਛੇਗੀ ਤੇ ਇਹਨੂੰ ਕਹਿ ਦਾਂਗੀ ਮੈਨੂੰ ਨਹੀਂ ਪਤਾ। ਚੱਲ ਏਦਾਂ ਕਰਨੀ ਆ, ਆ ਵੀ ਇੱਕ ਚਾਦਰ ਕੱਢ ਲੈਣੀ ਆ, ਨਵੀਆਂ ਚਾਦਰਾਂ ਦਾ ਕੁੜੀ ਨੂੰ ਬੜਾ ਸ਼ੌਂਕ ਆ, ਚੱਲ ਆ ਵੀ ਦੇ ਦਾਂਗੀ।
ਆਹ ਗੱਲ ਆ ਨਵ, ਤੇ ਹੱਦ ਤੇ ਉਦੋਂ ਹੋ ਗਈ ਜਦੋਂ ਮੰਮੀ ਨੇ ਮੇਰੇ ਟਾਪਸ ਮੈਨੂੰ ਬਿਨਾਂ ਪੁੱਛੇ ਦੀਦੀ ਨੂੰ ਦੇਤੇ, ਤੇ ਜਦੋਂ ਇਹਨਾਂ ਨੂੰ ਮੈਂ ਟਾਪਸਾਂ ਬਾਰੇ ਪੁੱਛਿਆ ਤੇ ਇਹਨਾਂ ਨੇ ਸਾਰੀ ਗੱਲ ਮੇਰੇ ਤੇ ਪਾਤੀ ਕਿ ਤੂੰ ਪੇਕੇ ਗਈ ਹੈ, ਉੱਥੇ ਕਿਤੇ ਗਵਾਈ ਹੋਣੀ ਆ।
ਨਹੀਂ, ਤੈਨੂੰ ਕਿਹਨਾਂ ਆਖਿਆ ਮੈਂ ਕੁੜੀ ਨੂੰ ਟਾਪਸ ਦਿੱਤੇ ਆ? ਐਵੇਂ ਝੂਠਾ ਇਲਜ਼ਾਮ ਮੇਰੇ ਤੇ ਲਾਈ ਜਾਨੀ ਆ।
ਮੰਮੀ ਜੀ, ਮੈਂ ਇਲਜ਼ਾਮ ਕਿਸੇ ਗੱਲ ਤੇ ਲਾਉਣ ਡਈ ਆ, ਤੁਸੀਂ ਕਾਹਤੋਂ ਝੂਠ ਬੋਲਦੇ ਜੇ ਕਿ ਮੈਂ ਦੀਦੀ ਨੂੰ ਟਾਪਸ ਨਹੀਂ ਦਿੱਤੇ?
ਕਿਰਨ, ਬਾਕੀ ਗੱਲਾਂ ਤੇ ਠੀਕ ਸੀ, ਪਰ ਤੂੰ ਆ ਚੋਰੀ ਵਾਲਾ ਇਲਜ਼ਾਮ ਮੇਰੀ ਮਾਂ ਤੇ ਨਾ ਲਾ।
ਨਾ, ਮੈਂ ਝੂਠ ਨਹੀਂ ਬੋਲਣ ਡਈ, ਮੇਰੇ ਫੋਨ 'ਚ ਦੀਦੀ ਦੀ ਫੋਟੋ ਵੀ ਹੈਗੀ ਆ ਜਿਹਦੇ ਵਿੱਚ ਉਹਨਾਂ ਨੇ ਉਹੀ ਟਾਪਸ ਪਾਏ ਆ ਜਿਹੜੇ ਮੇਰੇ ਟਾਪਸ ਗਵਾਚੇ ਸੀ। ਜੇ ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ ਤੇ ਮੈਂ ਤੁਹਾਨੂੰ ਫੋਟੋ ਕੱਢ ਕੇ ਵਿਖਾਲਦਾ ਫੋਨ 'ਚੋਂ।
ਮੰਮੀ, ਜੇ ਕਿਰਨ ਸੱਚ ਗੱਲ ਕਹਿਣ ਡਈ ਆ, ਉਹਦੇ ਫੋਨ 'ਚ ਫੋਟੋ ਵੀ ਹੈਗੀ ਆ ਟਾਪਸਾਂ ਦੀ, ਤੇ ਫਿਰ ਮੈਨੂੰ ਤੁਸੀਂ ਇੰਨੀ ਗੱਲ ਦੱਸੋ ਵੀ ਉਹ ਟਾਪਸ ਦੀਦੀ ਕੋਲ ਪਹੁੰਚੇ ਕਿੱਦਾਂ ਆ?
ਮੈਨੂੰ ਕੀ ਪਤਾ ਇਸ ਗੱਲ ਦਾ, ਆਪਣੇ ਘਰੋਂ ਚੋਰੀ ਕਰਕੇ ਆਪਣੀ ਧੀ ਨੂੰ ਮੈਂ ਕਿਉਂ ਦਾਂਗੀ? ਮੇਰਾ ਦਿਮਾਗ ਨਹੀਂ ਖਰਾਬ, ਆਪਣਾ ਘਰ ਮੈਂ ਆਪ ਖਰਾਬ ਕਰਾਂਗੀ।
ਮੰਮੀ, ਜੇ ਇਹ ਗੱਲ ਆ ਤੇ ਮੇਰੀ ਗੱਲ ਦਾ ਜਵਾਬ ਦਿਓ ਕਿ ਦੀਦੀ ਕੋ ਟਾਪਸ ਪਹੁੰਚੇ ਕਿੱਦਾਂ ਫਿਰ? ਮੈਂ ਤੇ ਦਿੱਤੇ ਨਹੀਂ ਉਹਨਾਂ ਨੂੰ।
ਬੋਲੋ ਮੰਮੀ ਜੀ, ਹੁਣ ਚੁੱਪ ਕਾਹਤੋਂ ਖਲੋਤੇ ਜੇ ਤੁਸੀਂ?
ਪੁੱਤ, ਮਾਂ ਤੇਰੀ ਨੇ ਕੁਝ ਨਹੀਂ ਬੋਲਣਾ, ਪਰ ਕਿਰਨ ਸੱਚੀ ਗੱਲ ਕਰ ਰਹੀ ਆ। ਇਹਨੇ ਮੇਰੇ ਸਾਹਮਣੇ ਕੁੜੀ ਨੂੰ ਟਾਪਸ ਫੜਾਏ ਆ, ਪਰ ਪੁੱਤ ਮੈਨੂੰ ਇਹ ਗੱਲ ਦਾ ਨਹੀਂ ਪਤਾ ਕਿ ਉਹੋ ਹੀ ਟਾਪਸ ਨੇ ਜਿਹੜੇ ਗਵਾਚੇ ਸੀ।
ਮੰਮੀ ਜੀ, ਹੁਣ ਬੋਲੋਗੇ ਤੁਸੀਂ ਕੁਝ ਕਿ ਨਹੀਂ ਫਿਰ?
ਫਿਰ ਕੀ ਹੋ ਗਿਆ ਜੇ ਆਪਣੀ ਕੁੜੀ ਨੂੰ ਮੈਂ ਦੋ ਚੀਜ਼ਾਂ ਤੇਰੀ ਅਲਮਾਰੀ 'ਚ ਕੱਢ ਕੇ ਦੇ ਵੀ ਦਿੱਤੀਆਂ? ਤੇ ਇਹਦਾ ਮਤਲਬ ਇਹ ਤੇ ਨਹੀਂਗਾ ਤੂੰ ਕਮਰੇ ਨੂੰ ਤਾਲਾ ਲਾ ਕੇ ਜਾਏਂਗੀ।
ਮਾਫ ਕਰਿਓ ਮੰਮੀ ਜੀ, ਜੇ ਤੁਸੀਂ ਇਹੋ ਚੀਜ਼ਾਂ ਮੈਨੂੰ ਪੁੱਛ ਕੇ ਦੀਦੀ ਨੂੰ ਦਿੰਦੇ ਨਾ, ਮੈਂ ਤੁਹਾਨੂੰ ਮਨਾ ਨਹੀਂ ਕਰਨਾ, ਪਰ ਤੁਸੀਂ ਇਦਾਂ ਕਰਕੇ ਮੇਰੀਆਂ ਨਜ਼ਰਾਂ 'ਚ ਦੀਦੀ ਨੂੰ ਡੇਗਣ ਡੇ ਜੇ। ਮੈਨੂੰ ਤੇ ਇਦਾਂ ਹੀ ਲੱਗਣਾ ਨਾ ਕਿ ਦੀਦੀ ਮੇਰੀਆਂ ਚੀਜ਼ਾਂ ਤੇ ਨਿਗਾਹ ਰੱਖਦੇ ਆ।
ਸਰਬਜੀਤ, ਤੂੰ ਆਪਣੀਆਂ ਗਲਤੀਆਂ ਕਰਕੇ ਇਹਨਾਂ ਦੇ ਨਨਾਣ ਭਰਜਾਈ ਦੇ ਰਿਸ਼ਤੇ ਵਿੱਚ ਫਿੱਕ ਪਾਉਣੀ ਆ, ਅਜੇ ਵੇਲਾ ਹੀ ਸਮਝਾ।
ਮੰਮੀ, ਹੁਣ ਤੁਸੀਂ ਆਪ ਹੀ ਦੱਸੋ ਵੀ ਜੋ ਕੁਝ ਤੁਸੀਂ ਕੀਤਾ ਆ, ਇਹ ਤੋਂ ਬਾਅਦ ਚ ਕਿਰਨ ਦਰਵਾਜ਼ੇ ਨੂੰ ਤਾਲਾ ਲਾਵੇ ਕਿਉਂ ਨਾ?
ਹਾਂਜੀ ਮੰਮੀ ਜੀ, ਤੇ ਰਹੀ ਗੱਲ ਤੁਹਾਨੂੰ ਕੁਝ ਨਾ ਵਿਖਾਉਣ ਦੀ, ਤੇ ਉਹਦੀ ਵਜ੍ਹਾ ਇਹ ਆ ਕਿ ਮੈਂ ਜਿਹੜੀ ਵੀ ਚੀਜ਼ ਆਪਣੇ ਪੇਕਿਆਂ ਤੋਂ ਲਿਆਉਣੀ ਸੀ ਨਾ, ਉਹਦਾ ਤੁਸੀਂ ਮਜ਼ਾਕ ਉਡਾਉਂਦੇ ਸੀ, ਤੇ ਮੈਂ ਮਜ਼ਾਕ ਤੋਂ ਡਰਦੀ ਨੇ ਨਾ ਤੁਹਾਨੂੰ ਚੀਜ਼ ਵਿਖਾਉਣੀ ਛੱਡਤੀ। ਨਾਲੇ ਮੰਮੀ ਜੀ, ਜਿੱਦਾਂ ਤੁਸੀਂ ਮੇਰੇ ਪੇਕਿਆਂ ਤੇ ਲਿਆਂਦੇ ਸਮਾਨ 'ਚੋਂ ਨੁਕਸ ਕੱਢਦੇ ਜੇ, ਜੇ ਤੁਹਾਡੇ ਦਿੱਤੇ ਸਮਾਨ 'ਚੋਂ ਦੀਦੀ ਦੇ ਸਹੁਰੇ ਨੁਕਸ ਕੱਢਣ, ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ? ਮੰਮੀ ਜੀ, ਇਸ ਗੱਲ ਦਾ ਜਵਾਬ ਨਾ ਮੈਨੂੰ ਜ਼ਰੂਰ ਸੋਚ ਕੇ ਦਿਓ।
ਵੇਖ ਲਓ ਮੰਮੀ ਜੀ, ਤੁਹਾਡੀ ਆ ਫੋਲਾ ਫਲਾਈ ਵਾਲੀ ਆਦਤ ਨੇ ਨਾ ਤੁਹਾਨੂੰ ਆਪਣੇ ਘਰ ਦੇ ਵਿੱਚ ਹੀ ਚੋਰ ਸਾਬਤ ਕਰਤਾ ਆ। ਅਜੇ ਵੀ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਆਪਣੀਆਂ ਗਲਤੀਆਂ ਨੂੰ ਸੁਧਾਰ ਲਓ, ਨਹੀਂ ਤੇ ਕੱਲ ਨੂੰ ਤੁਸੀਂ ਲੋਕਾਂ ਵਿੱਚ ਜਾ ਕੇ ਤੇ ਆਪਣੀ ਨੂੰਹ ਦੀ ਬਦਨਾਮੀ ਕਰਨੀ ਆ ਵੀ ਮੇਰੀ ਨੂੰਹ ਮੇਰੇ ਨਾਲ ਲਾ ਕੇ ਨਹੀਂ ਖਾਂਦੀ। ਇਹੋ ਜਿਹਾ ਮੌਕਾ ਬਣਨ ਤੋਂ ਪਹਿਲਾਂ ਹੀ ਨਾ ਆਪਣੇ ਆਪ ਦੇ ਵਿੱਚ ਬਦਲਾਅ ਜ਼ਰੂਰ ਲੈ ਕੇ ਆਓ।
ਹਾਏ ਰੱਬਾ, ਕਿੱਡੀ ਵੱਡੀ ਗਲਤੀ ਮੇਰੇ ਕੋਲ ਹੋ ਗਈ ਆ। ਸਾਰੇ ਮੇਰੇ ਤੋਂ ਮੂੰਹ ਮੋੜ ਗਏ ਆ। ਹੁਣ ਜਾ ਕੇ ਮੈਨੂੰ ਮਾਫੀ ਮੰਗਣੀ ਚਾਹੀਦੀ ਉਹਨਾਂ ਕੋਲ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸੋ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਜਿੰਨਾ ਘਰਾਂ ਦੇ ਵਿੱਚ ਇਹ ਕੰਮ ਹੁੰਦਾ ਆ, ਉਹਨਾਂ ਦੇ ਵਿੱਚ ਇਹ ਕੰਮ ਹੋਣਾ ਬੰਦ ਹੋ ਜੇ। ਤੇ ਬਾਕੀ ਤੁਹਾਨੂੰ ਸਾਡੇ ਨਵੇਂ ਆਰਟਿਸਟ, ਸਾਡੇ ਭੂਆ ਦੇ ਫੁੱਫੜ ਦੀ ਐਕਟਿੰਗ ਕਿੱਦਾਂ ਦੀ ਲੱਗੀ ਆ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਨਾਂ ਨੇ ਪਹਿਲੀ ਵਾਰ ਨਾਲ ਐਕਟਿੰਗ ਕੀਤੀ ਆ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ ਵੀ ਕਿੱਦਾਂ ਦੀ ਲੱਗੀ ਆ। ਤੇ ਬਾਕੀ ਚਲੋ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਸਾਡੀ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ।
ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।